ਪਿਆਰੇ ਬੱਚਿਓ, ਆਓ ਅੱਧਕ ਲਗਾਖਰ ਵਾਲੇ ਸ਼ਬਦਾਂ ਨੂੰ ਪੜ੍ਹਨ ਦਾ ਅਭਿਆਸ ਕਰੀਏ। ਜੱਜੇ ਅੱਧਕ ਗੱਗਾ ਜੱਗ, ਬੱਬੇ ਅੱਧਕ ਸੱਸਾ ਬੱਸ, ਸੱਸੇ ਅੱਧਕ ਪੱਪਾ ਸੱਪ, ਢੱਡੇ ਅੱਧਕ ਕੱਕਾ ਨਾਣਾ ਢੱਕਣ, ਬੱਬੇ ਅੱਧਕ ਕੱਕਾ ਰਾਰੇ ਬਿਹਾਰੀ ਰੀ ਬੱਕਰੀ, ਰਾਰੇ ਅੱਧਕ ਖੱਖਾ ਰਾੜੇ ਬਿਹਾਰੀ ੜੀ ਰੱਖੜੀ, ਐੜੇ ਅੱਧਕ ਖੱਖਾ ਅੱਖ, ਲੱਲੇ ਅੱਧਕ ਖੱਖਾ ਲੱਖ, ਹਾਹੇ ਅੱਧਕ ਥੱਥਾ ਹੱਥ, ਐੜੇ ਅੱਧਕ ਠੱਠਾ ਅੱਠ, ਲੱਲੇ ਅੱਧਕ ਤੱਤਾ ਲੱਤ, ਸੱਸੇ ਅੱਧਕ ਪੱਪਾ ਸੱਪ, ਨੰਨੇ ਅੱਧਕ ਕੱਕਾ ਨੱਕ, ਐੜੇ ਅੱਧਕ ਗੱਗਾ ਅੱਗ, ਝੱਜੇ ਅੱਧਕ ਗੱਗਾ ਝੱਗ, ਪੱਪੇ ਅੱਧਕ ਗੱਗਾ ਪੱਗ, ਮੰਮੇ ਅੱਧਕ ਝੱਜਾ ਮੱਝ, ਸੱਸੇ ਅੱਧਕ ਠੱਠਾ 60, ਮੰਮੇ ਅੱਧਕ ਛਿੱਛਾ ਰਾਰਾ ਮੱਛਰ, ਮੰਮੇ ਅੱਧਕ ਖੱਖਾ ਨਾਣਾ ਮੱਖਣ, ਢੱਡੇ ਅੱਧਕ ਕੱਕਾ ਨਾਣਾ ਢੱਕਣ, ਸੱਸੇ ਅੱਧਕ ਜੱਜਾ ਨਾਣਾ ਸੱਜਣ, ਫੱਫੇ ਅੱਧਕ ਗੱਗਾ ਨਾਣਾ ਫੱਗਣ, ਸੱਸੇ ਅੱਧਕ ਤੱਤਾ ਰਾਰਾ ਸੱਤਰ, ਟੈਂਕੇ ਅੱਧਕ ਕੱਕਾ ਰਾਰਾ ਟੱਕਰ, ਛਿੱਛੇ ਅੱਧਕ ਕੱਕਾ ਰਾਰਾ ਸ਼ੱਕਰ, ਪੱਪੇ ਅੱਧਕ ਥੱਥਾ ਰਾਰਾ ਪੱਥਰ, ਬੱਬੇ ਅੱਧਕ ਦੱਦਾ ਲੱਲਾ ਬੱਦਲ, ਲੱਲੇ ਅੱਧਕ ਕੱਕਾ ਰਾੜਾ ਲੱਕੜ, ਛਿੱਛੇ ਅੱਧਕ ਪੱਪਾ ਰਾੜਾ ਛੱਪੜ, ਰਾਰੇ ਔਂਕੜ ਰਾਰੇ ਔਂਕੜ ਉੱਤੇ ਅੱਧਕ ਖੱਖਾ ਖੱਖਾ ਰੁੱਖ, ਦੱਦੇ ਔਂਕੜ ਦੁ ਉੱਤੇ ਅੱਧਕ ਧੱਦਾ ਦੁੱਧ, ਮੰਮੇ ਸਿਹਾਰੀ ਮੇ ਉੱਤੇ ਅੱਧਕ ਟੈਂਕੇ ਬਿਹਾਰੀ ਟੀ ਮਿੱਟੀ, ਡੱਡੇ ਅੱਧਕ ਡੱਡੇ ਦਲੈਂਕੜ ਡੂ ਡੱਡੂ, ਜੱਜੇ ਔਂਕੜ ਜੁ ਉੱਤੇ ਅੱਧਕ ਤੱਤੇ ਬਿਹਾਰੀ ਤੀ ਜੁੱਤੀ, ਪੱਪੇ ਅੱਧਕ ਖੱਖੇ ਬਿਹਾਰੀ ਖੀ ਪੱਖੀ,
ਰੁ ਰੁ ਉੱਤੇ ਅੱਧਕ ਰੁੱਖ।
ਮੰਮੇ ਸਿਹਾਰੀ ਮੇ, ਉੱਤੇ ਅੱਧਕ ਤੱਤਾ ਰਾਰਾ, ਮਿੱਤਰ। ਤੱਤੇ ਸਿਹਾਰੀ ਤੇ, ਉੱਤੇ ਅੱਧਕ ਤੱਤਾ ਰਾਰਾ, ਤਿੱਤਰ। ਪੱਪੇ ਔਂਕੜ ਪੁ, ਉੱਤੇ ਅੱਧਕ ਤੱਤਾ ਰਾਰਾ, ਪੁੱਤਰ। ਬੱਬੇ ਅੱਧਕ ਕੱਕਾ ਰਾਰੇ ਬਿਹਾਰੀ ਰੀ, ਬੱਕਰੀ। ਕੱਕਾ ਬੱਬੇ ਅੱਧਕ ਡੱਡੇ ਬਿਹਾਰੀ ਡੀ, ਕਬੱਡੀ। ਤੱਤੇ ਅੱਧਕ ਕੱਕਾ ਰਾੜੇ ਬਿਹਾਰੀ ੜੀ, ਤੱਕੜੀ। ਬੱਬਾ ਹਾਹੇ ਅੱਧਕ ਤੱਤਾ ਰਾਰਾ, 72। ਭੱਬੇ ਔਂਕੜ ਪੁ, ਲੱਲੇ ਅੱਧਕ ਕੱਕਾ ਰਾੜਾ, ਭੁਲੱਕੜ। ਪੱਪਾ ਵਾਵੇ ਸਿਹਾਰੀ ਵੇ, ਉੱਤੇ ਅੱਧਕ ਤੱਤਾ ਰਾਰਾ, ਪਵਿੱਤਰ। ਮੰਮੇ ਹੋੜਾ ਮੋ, ਮੰਮਾ ਮੋਮ, ਬੱਬੇ ਅੱਧਕ ਤੱਤੇ ਬਿਹਾਰੀ ਤੀ, ਬੱਤੀ, ਮੋਮ ਬੱਤੀ। ਸੱਸਾ ਪੱਪੇ ਔਂਕੜ ਪੁ, ਉੱਤੇ ਅੱਧਕ ਤੱਤਾ ਰਾਰਾ, ਸੁਪੁੱਤਰ। ਐੜਾ ਠੱਠੇ ਅੱਧਕ ਤੱਤਾ ਰਾਰਾ, 78। ਆਓ ਅੱਧਕ ਲਗਾਖਰ ਵਾਲੇ ਵਾਕਾਂ ਨੂੰ ਬੋਲਣ ਦਾ ਅਭਿਆਸ ਕਰੀਏ। ਵਾਵੇ ਅੱਧਕ ਟੈਂਕਾ, ਵੱਟ। ਟੈਂਕੇ ਅੱਧਕ ਪੱਪਾ, ਟੱਪ, ਵੱਟ ਟੱਪ। ਦੱਦੇ ਸਿਹਾਰੀ ਦੇ, ਉੱਤੇ ਅੱਧਕ ਲੱਲੇ ਬਿਹਾਰੀ ਲੀ, ਦਿੱਲੀ। ਜੱਜੇ ਕੰਨਾ ਜਾ, ਦਿੱਲੀ ਜਾ। ਧੱਦੇ ਅੱਧਕ ਕੱਕੇ ਕੰਨਾ ਕਾ, ਧੱਕਾ। ਨੰਨੇ ਕੰਨਾ ਨਾ, ਮੰਮੇ ਕੰਨਾ ਮਾ, ਰਾਰਾ, ਮਾਰ। ਧੱਕਾ ਨਾ ਮਾਰ। ਬੱਬੇ ਸਿਹਾਰੀ ਬੇ, ਉੱਤੇ ਅੱਧਕ ਲੱਲੇ ਬਿਹਾਰੀ ਲੀ, ਬਿੱਲੀ। ਦੱਦੇ ਔਂਕੜ ਦੁ, ਉੱਤੇ ਅੱਧਕ ਧੱਦਾ, ਦੁੱਧ। ਪੱਪੇ ਬਿਹਾਰੀ ਪੀ, ਗੱਗਾ ਈੜੀ ਬਿਹਾਰੀ ਈ, ਗਈ। ਬਿੱਲੀ ਦੁੱਧ ਪੀ ਗਈ। ਗੱਗੇ ਅੱਧਕ ਜੱਜਾ ਨਾਣਾ, ਗੱਜਣ। ਨੰਨੇ ਦੇ ਔਂਕੜ ਉੱਪਰ ਟਿੱਪੀ, ਨੂੰ। ਕੱਕੇ ਔਂਕੜ ਕੁ, ਉੱਤੇ ਅੱਧਕ ਤੱਤੇ ਲਾਵਾਂ ਤੇ, ਕੁੱਤੇ। ਨੰਨੇ ਲਾਵਾਂ ਨੇ, ਵਾਵੇ ਅੱਧਕ ਢੱਡਾ, ਵੱਢ। ਲੱਲੇ ਸਿਹਾਰੀ ਲੇ, ਐੜੇ ਕੰਨਾ ਆ, ਲਿਆ। ਗੱਜਣ ਨੂੰ ਕੁੱਤੇ ਨੇ ਵੱਢ ਲਿਆ। ਛੱਛੇ ਅੱਧਕ ਕੱਕਾ ਰਾਰਾ, ਸ਼ੱਕਰ। ਊੜੇ ਔਂਕੜ ਊ, ਉੱਤੇ ਅੱਧਕ ਤੱਤੇ ਲਾਵਾਂ ਤੇ, ਉੱਤੇ। ਮੰਮੇ ਅੱਧਕ ਖੱਖੇ ਬਿਹਾਰੀ ਖੀ, ਮੱਖੀ। ਬੱਬੇ ਦੁਲਾਵਾਂ ਬੈ, ਠੱਠੇ ਬਿਹਾਰੀ ਠੀ, ਬੈਠੀ। ਹਾਹੇ ਦੁਲਾਵਾਂ ਹੈ, ਸ਼ੱਕਰ ਉੱਤੇ ਮੱਖੀ ਬੈਠੀ ਹੈ। ਸੱਸੇ ਅੱਧਕ ਜੱਜਾ ਨਾਣਾ, ਸੱਜਣ। ਫੱਫੇ ਅੱਧਕ ਟੈਂਕੇ ਬਿਹਾਰੀ ਟੀ, ਫੱਟੀ।
ਊੜੇ ਔਂਕੜ ਉ, ਉੱਤੇ ਅੱਧਕ, ਤੱਤੇ ਲਾਵਾਂ ਤੇ, ਉੱਤੇ, ਬੱਬੇ ਦੁਲਾਵਾਂ ਬੈ, ਠੱਠੇ ਕੰਨਾ ਠਾ, ਬੈਠਾ, ਹਾਹੇ ਦੁਲਾਵਾਂ ਹੈ, ਸੱਜਣ ਫੱਟੀ ਉੱਤੇ ਬੈਠਾ ਹੈ। ਬੱਬੇ ਅੱਧਕ, ਚੱਚੇ ਲਾਵਾਂ ਚੇ, ਬੱਚੇ, ਕੱਕਾ, ਬੱਬੇ ਅੱਧਕ, ਡੱਡੇ ਬਿਹਾਰੀ ਡੀ, ਕਬੱਡੀ, ਦੱਦੇ ਕੰਨਾ ਦਾ, ਮੰਮੇ ਦੁਲਾਵਾਂ ਮੈਂ, ਚੱਚਾ, ਮੈਚ, ਜੱਜੇ ਸਿਹਾਰੀ ਜੇ, ਉੱਤੇ ਅੱਧਕ ਤੱਤਾ, ਜਿੱਤ, ਗੱਗਾ, ਈੜੀ ਲਾਵਾਂ ਏ, ਗਏ, ਬੱਚੇ ਕਬੱਡੀ ਦਾ ਮੈਚ ਜਿੱਤ ਗਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।